ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਪੰਜਾਬ ਦੀ ਕੁੜੀ ਦਾ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਬੇਹੱਦ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ ਗਿਆ ਹੈ। ਸਰੀਰ ਦੇ ਉੱਤੇ ਤਸ਼ੱਦਦ ਦੇ ਨਿਸ਼ਾਨ ਮਿਲੇ ਨੇ। ਦੱਸ ਦਈਏ ਕਿ ਕੈਨੇਡਾ ਦੇ ਓਨਟਾਰੀਓ ਦੇ ਚਾਰਲਸ ਡੇਲੀ ਪਾਰਕ ਦੇ ਵਿੱਚ ਉਸ 27 ਸਾਲਾ ਅਮਨਪ੍ਰੀਤ ਕੌਰ ਸੈਣੀ ਦੀ ਲਾਸ਼ ਮਿਲੀ ਹੈ। ਅਮਨਪ੍ਰੀਤ ਦੇ ਸਰੀਰ ਤੇ ਤਸ਼ੱਦਦ ਦੇ ਨਿਸ਼ਾਨ ਪਾਏ ਗਏ ਨੇ। ਬੇਹੱਦ ਮੰਦਭਾਗੀ ਖਬਰ ਹੈ ਤੇ ਖਾਸ ਕਰਕੇ ਉਹਨਾਂ ਮਾਪਿਆਂ ਲਈ ਬੇਹੱਦ ਮੰਦਭਾਗੀ ਖਬਰ ਹੈ ਜਿਹੜੇ ਆਪਣੇ ਬੱਚਿਆਂ ਨੂੰ ਉੱਥੇ ਪੜ੍ਹਨ ਲਈ ਭੇਜਦੇ ਨੇ, ਸੁਪਨੇ ਪੂਰੇ ਕਰਨ ਦੇ ਲਈ, ਕੰਮ ਕਰਨ ਲਈ ਭੇਜਦੇ ਨੇ, ਪਰ ਪਤਾ ਕੀ ਲੱਗਦਾ ਹੈ ਕਿ ਉਹਨਾਂ ਦੇ ਬੱਚਿਆਂ ਦੀ, ਉਹਨਾਂ ਦੀ ਧੀਆਂ ਦੀ ਲਾਸ਼ ਮਿਲ ਰਹੀ ਹੈ। ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਬੇਹੱਦ ਵੱਡੀ ਅਤੇ ਬੇਰਹਿਮੀ ਵਾਲੀ ਖਬਰ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਕੁੜੀ ਪੰਜਾਬ ਦੀ, ਜਿਹੜੀ 27 ਸਾਲ ਦੀ ਸੀ, ਸੰਗਰੂਰ ਤੋਂ ਸੀ, ਉਸ ਦਾ ਕਤਲ ਕੀਤਾ ਗਿਆ। ਪੁਲਿਸ ਵੱਲੋਂ 27 ਸਾਲਾ ਮਨਪ੍ਰੀਤ ਸਿੰਘ ਦੀ ਪਛਾਣ ਮੁੱਖ ਸ਼ੱਕੀ ਵਜੋਂ ਕੀਤੀ ਗਈ ਹੈ। ਤੁਸੀਂ ਮੁੰਡੇ ਦੀਆਂ ਤਸਵੀਰਾਂ ਦੇਖ ਸਕਦੇ ਹੋ। ਕੈਨੇਡਾ ਭਰ ਦੇ ਵਿੱਚ ਵਾਰੰਟ ਜਾਰੀ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸ਼ੱਕ ਹੈ ਦੋਸ਼ੀ ਦੇਸ਼ ਛੱਡ ਕੇ ਭੱਜ ਚੁੱਕਿਆ ਹੈ ਤੇ ਪਰਿਵਾਰ ਸੰਗਰੂਰ ਦੇ ਪ੍ਰੇਮ ਬਸਤੀ ਨਾਲ ਸੰਬੰਧਿਤ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਟਾਰਗੇਟ ਕੀਤੀ ਗਈ ਹੱਤਿਆ ਸੀ ਤੇ ਜਨਤਕ ਸੁਰੱਖਿਆ ਨੂੰ ਕੋਈ ਖਤਰਾ ਨਹੀਂ। ਅਮਨਪ੍ਰੀਤ ਦੀ ਭੈਣ ਨੇ ਕੀਤਾ ਸੀ, ਦੱਸ ਦਈਏ ਮਿਸਿੰਗ ਰਿਪੋਰਟ ਜਿਹੜੀ ਦਰਜ ਹੈ ਉਹ ਕੀਤੀ ਹੋਈ ਸੀ ਅਮਨਪ੍ਰੀਤ ਦੀ ਭੈਣ ਦੇ ਵੱਲੋਂ। ਪਰ ਹੁਣ ਦੇਖਣਾ ਹੋਵੇਗਾ ਕਿ ਆਖਰਕਾਰ ਕੀ ਰੀਜ਼ਨ ਸੀ ਇਸ ਦੇ ਪਿੱਛੇ ਕਿ ਇੱਕ 27 ਸਾਲਾ ਕੁੜੀ ਦਾ ਤਸ਼ੱਦਦ ਦੇ ਨਾਲ ਕਤਲ ਕਰ ਦੇਣ ਦੀ ਵਜ੍ਹਾ ਸਾਹਮਣੇ ਨਹੀਂ ਆ ਸਕੀ ਹੈ ਤੇ ਹੁਣ ਵਜ੍ਹਾ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨੌਜਵਾਨ ਦੀ ਵੀ ਪਛਾਣ ਕੀਤੀ ਗਈ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਸਾਰੇ ਹੀ ਕਤਲ ਦੇ ਪਿੱਛੇ ਮੇਨ ਜਿਹੜਾ ਵਿਅਕਤੀ ਹੋ ਸਕਦਾ ਹੈ। ਸ਼ੱਕ ਹੈ ਦੋਸ਼ੀ ਜਿਹੜਾ ਹੈ ਉਹ ਦੇਸ਼ ਛੱਡ ਕੇ ਭੱਜ ਚੁੱਕਿਆ ਹੈ ਤੇ ਹੁਣ ਕੈਨੇਡਾ ਦੇ ਓਨਟਾਰੀਓ ਪ੍ਰਾਂਤ ਦੇ ਵਿੱਚ ਪੰਜਾਬ ਦੀ ਇਹ ਜਵਾਨ ਕੁੜੀ ਸੀ ਜਿਸ ਦੀ ਕਤਲ ਕਰ ਦਿੱਤਾ ਗਿਆ, ਹੱਤਿਆ ਕਰ ਦਿੱਤੀ ਗਈ ਹੈ। ਸੰਗਰੂਰ ਦੀ ਰਹਿਣ ਵਾਲੀ ਸੀ 27 ਸਾਲਾ ਅਮਨਪ੍ਰੀਤ ਸਿੰਘ ਸੈਣੀ, ਜੋ ਕਿ ਚਾਰਲਸ ਲੇਡੀ ਪਾਰਕ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਮਿਲੀ ਹੈ। 21 ਅਕਤੂਬਰ ਨੂੰ ਦੱਸ ਦਈਏ ਕਿ ਇਸ ਦੀ ਦੇਹ ਮਿਲੀ ਸੀ। ਪੁਲਿਸ ਦੇ ਮੁਤਾਬਕ ਅਮਨਪ੍ਰੀਤ ਦੇ ਸਰੀਰ ਤੇ ਤਸ਼ੱਦਦ ਦੇ ਗੰਭੀਰ ਨਿਸ਼ਾਨ ਨੇ, ਜਿਸ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਉਸ ਦੀ ਹੱਤਿਆ ਹੀ ਕੀਤੀ ਗਈ ਹੈ। ਅਮਨਪ੍ਰੀਤ ਪਿਛਲੇ 4 ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਹੀ ਸੀ ਅਤੇ ਉਸ ਦਾ ਪਰਿਵਾਰ ਸੰਗਰੂਰ ਦੇ ਪ੍ਰੇਮ ਬਸਤੀ ਇਲਾਕੇ ਦਾ ਸੰਬੰਧਿਤ ਹੈ। ਪਰਿਵਾਰ ਨੂੰ ਇਹ ਦਿਲ ਦਹਿਲਾ ਦੇਣ ਵਾਲੀ ਖਬਰ ਉਸ ਦੀ ਵੱਡੀ ਭੈਣ ਨੇ ਦਿੱਤੀ, ਜੋ ਓਨਟਾਰੀਓ ਵਿੱਚ ਹੀ ਰਹਿੰਦੀ ਸੀ ਅਤੇ ਜਿਸ ਨੇ ਹੀ ਸਭ ਤੋਂ ਪਹਿਲਾਂ ਮਿਸਿੰਗ ਰਿਪੋਰਟ ਦਰਜ ਕਰਵਾਈ ਸੀ। ਨਾਇਗਰਾ ਰੀਜਨ ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ 27 ਸਾਲਾ ਮਨਪ੍ਰੀਤ ਸਿੰਘ ਨਿਵਾਸੀ ਬਰੈਂਪਟਨ ਨੂੰ ਮੁੱਖ ਸ਼ੱਕੀ ਘੋਸ਼ਿਤ ਕੀਤਾ ਹੈ ਤੇ ਉਸ ਦੇ ਖਿਲਾਫ ਦੂਜੇ ਦਰਜੇ ਤੇ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਤੇ ਪੁਲਿਸ ਕੈਨੇਡਾ ਭਰ ਦੇ ਵਿੱਚ ਉਸ ਦੀ ਗ੍ਰਿਫਤਾਰੀ ਲਈ ਵਾਰੰਟ ਜਾਰੀ ਕਰਨ ਦੀ ਤਿਆਰੀ ਕਰ ਰਹੀ ਹੈ।